ਅਸੀਂ Garg Typhiod Clinic Tarksheel ਚੌਂਕ ਤੋਂ ਬੋਲਦੇ ਹਾਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਤੁਹਾਡੇ ਨਾਲ ਗੱਲ ਕਰਦੇ ਹਾਂ ਜਿਨ੍ਹਾਂ ਦੇ ਕਿ ਪੇਟ ਦੀ ਪ੍ਰੋਬਲਮ ਹੁੰਦੀ ਹੈ, ਪੇਟ ਖਰਾਬ ਹੋ ਜਾਂਦਾ ਹੈਗਾ, ਭੁੱਖ ਨਹੀਂ ਲੱਗਦੀ, ਪੇਟ ਗੈਸ ਬਣਦੀ ਹੈਗੀ ਜਾਂ ਕਬਜ਼ ਰਹਿੰਦੀ ਆ, ਉਹਨਾਂ ਵਾਸਤੇ ਬਹੁਤ ਵਧੀਆ ਹੀ ਨੁਕਤਾ ਗਾ। ਇਹਦੇ ਵਿੱਚ ਕੀ ਕਰਨਾ ਗਾ, ਤ੍ਰਿਫਲਾ ਚੂਰਨ ਲੈਣਾ ਗਾ, ਜਾਂ ਘਰ ਬਣਾ ਲਓ ਜਾਂ ਤੁਸੀਂ ਬਾਜ਼ਾਰ 'ਚੋਂ ਵੀ ਲੈ ਸਕਦੇ ਹੋ, ਜ਼ਿਆਦਾ ਬੈਸਟ ਹੈ ਵੀ ਘਰੇ ਬਣਾ ਲਓ। ਉਹ 'ਚ ਹਾਰਡ ਬਹੇੜਾ ਆਮਲਾ ਹੁੰਦਾ ਹੈਗਾ। ਅਤੇ ਜਿਵੇਂ ਪੰਜਾਹ ਗ੍ਰਾਮ ਲੈ ਲਿਆ, ਇਹਦਾ ਪਾਊਡਰ ਬਣਾ ਲਿਆ ਆਪਾਂ ਸਾਰੀਆਂ ਚੀਜ਼ਾਂ ਮਿਕਸ ਕਰਕੇ, ਤਾਂ ਉਹਦੇ ਵਿੱਚ ਇੱਕ ਚਮਚ ਕਾਲੀ ਮਿਰਚ ਦਾ, ਇੱਕ ਚਮਚ ਅਜਵਾਇਣ ਦਾ, ਇਹਨਾਂ ਨੂੰ ਵੀ ਵਿੱਚ ਹੀ ਮਿਕਸ ਕਰ ਲਓ ਰਗੜ ਕੇ। ਤਾਂ ਚਮਚ ਦਾ ਤੀਜਾ ਹਿੱਸਾ ਸੁਬਾਹ ਸ਼ਾਮ ਕੋਸੇ ਪਾਣੀ ਨਾਲ, ਰਾਤ ਨੂੰ ਪੈਣ ਵੇਲੇ ਅਤੇ ਸਵੇਰੇ ਖਾਲੀ ਪੇਟ। ਜੇ ਖਾਲੀ ਪੇਟ ਨਹੀਂ ਲਿਆ ਜਾਂਦਾ ਤਾਂ ਖਾਣੇ ਤੋਂ ਬਾਅਦ ਇਹ ਜ਼ਰੂਰ ਲਓ, ਤਾਂ ਇਹਦੇ ਨਾਲ ਬਿਲਕੁਲ ਪੇਟ ਸਾਫ਼ ਹੋ ਜਾਊਗਾ। ਕੋਈ ਘਬਰਾਉਣ ਵਾਲੀ ਗੱਲ ਨਹੀਂ। ਜਿੰਨੀ ਵੀ ਕਿਸੇ ਦੀ ਕੋਈ ਇਸ ਤਰ੍ਹਾਂ ਦੀ ਪ੍ਰੋਬਲਮ ਹੈਗੀ ਆ, ਸਾਰੀ ਹੀ ਪ੍ਰੋਬਲਮ ਉਹ ਸੋਲਵ ਹੋ ਜਾਊਗੀ ਜੀ।